ਜਦੋਂ ਦਾ ਡੋਨਲਡ Trump ਦਾ ਕੁਰਸੀ ਨੂੰ ਹੱਥ ਪਿਆ ਆ ਤੇ ਉਹਨਾਂ ਨੇ ਇਦਾਂ ਜਿੱਦਾਂ ਕੈਨੇਡਾ ਵੱਲ ਨੂੰ ਮੂੰਹ ਕਰ ਲਿਆ, ਦੁਆਲੇ ਹੀ ਹੋ ਗਏ ਨੇ, ਫਰਸਟ੍ਰੇਸ਼ਨ ਕੱਢ ਰਹੇ ਨੇ। ਕਦੇ ਜਸਟਿਨ ਟਰੂਡੋ ਨੂੰ ਕਹਿੰਦੇ ਨੇ 51ਵੀਂ ਸਟੇਟ ਦਾ ਗਵਰਨਰ ਹੈ, ਕਦੇ ਉਹ ਇੱਕ ਉਹਨਾਂ ਦਾ ਬੇਟਾ ਵਾਇਰਲ ਕਰਦਾ ਇੱਕ ਮੀਮ ਜਿਹਦੇ ਵਿੱਚ Trump ਸ਼ਾਪਿੰਗ ਕਰ ਰਹੇ ਨੇ ਤੇ ਕਾਰਟ ਦੇ ਵਿੱਚ ਪਨਾਮਾ, ਗ੍ਰੀਨਲੈਂਡ ਤੇ ਕੈਨੇਡਾ ਆ। ਕਦੇ ਉਹ ਕ੍ਰਿਸਮਸ ਦੀਆਂ ਵਧਾਈਆਂ ਦਿੰਦੇ ਨੇ ਤੇ ਫੇਰ ਜਾਂਦੇ ਜਾਂਦੇ ਹੁੱਜ ਜੀ ਮਾਰ ਜਾਂਦੇ ਨੇ ਜਸਟਿਨ ਟਰੂਡੋ ਨੂੰ ਕਿ ਮੈਂ ਹੈਗਾ। ਪਹਿਲਾਂ ਤੇ ਅਸੀਂ ਇਹ ਡਿਸਕਸ ਕਰਦੇ ਰਹੇ ਕਿ ਜਸਟਿਨ ਟਰੂਡੋ ਬੋਲਦੇ ਕਿਉਂ ਨਹੀਂ, ਹੁਣ ਅਸਤੀਫਾ ਦੇ ਕੇ ਉਹ ਕਹਿੰਦੇ ਖੜ ਜਾ ਜਰਾ, ਮੈਂ ਵੀ ਹੈਗਾ। ਕੀ ਕਹਿੰਦੇ ਨੇ?
ਜੇ ਮੈਂ ਪਹਿਲਾਂ ਇਹ ਕਹਾਂ ਕਿ ਫਰਸਟ੍ਰੇਸ਼ਨ ਨਹੀਂ, ਉਹ ਚੋਭਾ ਲਾ ਰਹੇ ਨੇ। ਫਰਸਟ੍ਰੇਸ਼ਨ ਤੇ ਉਹਨਾਂ ਨੂੰ ਤਾਂ ਹੋਵੇ ਜੇ ਉਹ ਕੁਝ ਲੂਜ਼ ਆਊਟ ਕਰ ਰਹੇ ਹੋਣ। ਉਹ ਤੇ 20 ਤਰੀਕ ਨੂੰ ਉਹਨਾਂ ਨੇ ਬਹਿਣਾ ਤੇ ਉਹਨਾਂ ਨੂੰ 4 ਸਾਲ ਦਿਸ ਰਹੇ ਨੇ ਕਿ ਮੈਂ ਦੁਨੀਆ ਦਾ ਸਰਪੰਚ ਬਣਨਾ ਤੇ ਮੈਂ ਮਾਨਾਈਆਂ ਕਰਨੀਆਂ ਨੇ। ਉਹ ਇਸ ਮੋਡ 'ਚ ਨੇ ਤੇ ਉਹ ਚੋਭਾਂ ਲਾ ਰਹੇ ਨੇ, ਇਹਨਾਂ ਨੂੰ ਦੇਖ ਰਹੇ ਨੇ ਟੋਹ ਕੇ ਕਿ ਕਿੱਥੇ ਤੱਕ ਜਾਂਦੀ, ਸ਼ਰਾਰਤਨ ਜਿਵੇਂ ਕਹਿੰਦੇ ਨੇ ਨਾ। ਡੋਨਲਡ Trump ਹੋਣਾਂ ਨੇ ਰਾਸ਼ਟਰਪਤੀ ਦੀ ਚੋਣ ਜਿੱਤਣ ਤੋਂ ਬਾਅਦ ਜਸਟਿਨ ਟਰੂਡੋ ਜਦੋਂ ਉਹਨਾਂ ਨੂੰ ਮਿਲਣ ਗਏ ਨੇ ਉਹਨਾਂ ਦੇ ਫਲੋਰੀਡਾ ਦੇ ਵਿੱਚ ਜਿਹੜਾ ਉਹਨਾਂ ਦਾ ਰਿਜ਼ੋਰਟ ਆ ਉੱਥੇ, ਉਸ ਤੋਂ ਬਾਅਦ 1, 2, 3, 4, 5, 6, ਪਤਾ ਨਹੀਂ ਕਿੰਨੀ ਵਾਰੀ ਗੱਲ ਕਰ ਦਿੱਤੀ ਹੈ 51ਵੀਂ ਸਟੇਟ, 51ਵੀਂ ਸਟੇਟ 50 ਨੇ ਨਾ USA ਦੀਆਂ। ਤੇ ਇੱਕ ਤਾਂ ਇਹ ਹੈ ਕਿ ਮੇਰੇ ਖਿਆਲ ਅਲਬਰਟਾ ਦੀਆਂ ਸਾਰੇ ਜਿਹੜੇ ਪ੍ਰੋਵਿੰਸ ਨੇ ਉਹਨਾਂ ਦੀ ਵੱਡੀ ਤੋਂ ਵੱਡੀ ਸਟੇਟ ਨਾਲੋਂ ਵੀ ਵੱਡੇ ਹੋਣੇ ਨੇ। ਚਲੋ ਵੱਖਰੀ ਗੱਲ ਹੈ, ਪਰ ਉਹ ਗੱਲ ਕਰਦੇ ਨੇ ਕਿ 100 ਬਿਲੀਅਨ ਜਿਹੜਾ ਆ ਸਾਡੇ ਕੋਲੋਂ ਕੈਨੇਡਾ ਹਰ ਸਾਲ ਬਚਾ ਲੈਂਦਾ। ਤੇ ਇਹਦੇ ਵਿੱਚ ਡੋਨਲਡ Trump ਹੋਰਾਂ ਨੇ ਕੋਈ ਦਿਨ ਅਜਿਹਾ ਛੱਡਿਆ ਨਹੀਂ ਜਦੋਂ ਉਹਨਾਂ ਨੇ ਕੈਨੇਡਾ ਤੇ ਗੱਲ ਨਾ ਕੀਤੀ ਹੋਵੇ। ਉਹਨਾਂ ਨੇ ਇਕੱਲਾ ਕੈਨੇਡਾ ਵਾਲਾ ਫਰੰਟ ਨਹੀਂ ਖੋਲ੍ਹਿਆ, ਨਾਲ ਉਹਨਾਂ ਨੇ ਪਨਾਮਾ ਕਨਾਲ ਤੇ ਗ੍ਰੀਨਲੈਂਡ ਵਾਲਾ ਵੀ ਖੋਲ੍ਹਿਆ। ਪਨਾਮਾ ਕਨਾਲ ਦੇ ਬਾਰੇ ਇਤਿਹਾਸ ਜਿਹੜਾ ਤੁਸੀਂ ਜਾਣਦੇ ਹੋ, ਚਲੋ ਫਿਰ ਕਿਸੇ ਵੇਲੇ ਗੱਲਬਾਤ ਕਰਾਂਗੇ। ਗ੍ਰੀਨਲੈਂਡ ਤੇ ਆਪਣਾ ਦਾਅਵਾ ਜਤਾ ਰਹੇ ਨੇ ਕਿ ਸਾਡਾ ਹਿੱਸਾ ਸੀ, ਸਾਡਾ ਹੈ। ਤੇ ਇਹ ਵੀ ਉਹਨਾਂ ਨੂੰ ਜਦੋਂ ਬੜੇ ਲੋਕ ਹੈਰਾਨ ਰਹਿ ਗਏ ਜਦੋਂ ਉਹਨੇ ਕਿਹਾ ਕਿ ਉਹ ਇਹ ਦੋਵੇਂ ਚੀਜ਼ਾਂ ਹਾਸਲ ਕਰਨ ਲਈ, ਪਨਾਮਾ ਨਹਿਰ ਤੇ ਗ੍ਰੀਨਲੈਂਡ ਨੂੰ ਹਾਸਲ ਕਰਨ ਲਈ ਮਿਲਟਰੀ ਫੌਜੀ ਤਾਕਤ ਵੀ ਵਰਤ ਸਕਦੇ ਨੇ। ਤੇ ਜਦੋਂ ਪੁੱਛਿਆ ਗਿਆ ਕਿ ਕੀ ਕੈਨੇਡਾ ਨੂੰ ਹਾਸਲ ਕਰਨ ਲਈ ਵੀ ਫੌਜੀ ਤਾਕਤ ਵਰਤੋਗੇ, ਉਹ ਕਹਿੰਦੇ ਨੋ, ਇਕਨੋਮਿਕ ਫੋਰਸ, ਆਰਥਿਕ ਜਿਹੜੀ ਫੌਜ ਆ ਉਹਨੂੰ ਅਸੀਂ ਕਰਾਂਗੇ ਟ੍ਰੇਨ ਤੇ ਉਹ ਵਰਤ ਕੇ ਜੇ ਸਾਡੀ 51ਵੀਂ ਸਟੇਟ ਬਣ ਜਾਂਦੀ ਹੈ ਤੇ ਫਿਰ ਬਹੁਤ ਵੱਡੀ ਗੱਲ ਹੋਵੇਗੀ। ਤੇ ਫਿਰ ਉਹ ਕਹਿੰਦੇ because Canada and United States that would really be something, ਇਹ ਇੱਕ ਬਹੁਤ ਵੱਡੀ ਗੱਲ ਹੋਵੇਗੀ। ਤੇ ਇਹ ਉਹ ਫਿਰ ਉਹ ਕਹਿੰਦੇ ਨੇ ਕਿ ਜਿਹੜੀ ਇੱਕ ਨਕਲੀ ਲਕੀਰ ਦੋਵਾਂ ਦੇਸ਼ਾਂ ਦੇ ਵਿਚਕਾਰ ਖਿੱਚੀ ਹੋਈ ਹੈ, ਹੈਗੇ ਇੱਕੋ ਹੀ ਨੇ, ਤੇ ਫਿਰ ਤੁਸੀਂ ਨਕਲੀ ਲਕੀਰ ਜਰਾ ਕੁ ਤੁਸੀਂ ਮਿਟਾ ਦਿਓ ਤੇ ਫਿਰ ਦੇਖੋ ਕਿ ਕੀ ਬਣਦਾ। ਇਹਦੇ ਨਾਲ ਕੈਨੇਡਾ ਨੂੰ ਨਾ ਫਿਕਰ ਆ ਉਹਨਾਂ ਦੀ ਸੁਰੱਖਿਆ ਦੀ, ਨਾ ਅਸੀਂ ਇੱਕ ਵਾਧੂ ਉਹਨਾਂ ਤੇ 25% ਹੀ ਟੈਕਸ ਠੋਕ ਦੇਣਾ। ਤੇ ਇਹ ਜਿਹੜਾ ਟ੍ਰੇਡ ਡੈਫਿਸਿਟ ਜਿਹੜਾ ਹੈਗਾ ਆ ਉਹਦੇ ਬਾਰੇ ਉਹ ਗੱਲ ਕਰਦੇ ਨੇ। ਅਸਲ ਵਿੱਚ ਇਹਦੇ ਵਿੱਚ ਇੱਕ ਬੜੀ ਜਿਹੜੀ ਹੈਰਾਨੀ ਦੀ ਗੱਲ ਹੈ ਕਿ ਉਹ ਕਹਿੰਦੇ ਨੇ ਕਿ 100 ਬਿਲੀਅਨ ਸਬਸਿਡੀ, ਇਹ ਲਫ਼ਜ਼ ਉਹਨਾਂ ਨੇ ਆਪੇ ਘੜਿਆ ਹੋਇਆ, ਇਹ ਕੋਈ ਅਫੀਸ਼ੀਅਲ ਫਿਗਰ ਨਹੀਂ ਹੈ।
ਜਿਹੜੇ ਆਰਥਿਕ ਮਾਹਰ ਨੇ, ਉਹ ਕਹਿੰਦੇ ਨੇ ਕਿ ਸ਼ਾਇਦ ਜੋ ਸਾਨੂੰ ਲੱਗਦਾ ਹੈ ਕਿ ਡੋਨਲਡ ਟਰੰਪ ਜਿਹੜਾ ਯੂਐਸ ਦਾ ਟ੍ਰੇਡ ਡੈਫਿਸਿਟ ਹੈ, ਉਹਦੀ ਗੱਲ ਕਰ ਰਹੇ ਨੇ। ਤਾਂ ਜੇ ਪਿਛਲੇ ਤੋਂ ਪਿਛਲੇ ਸਾਲ ਦੀ 24 ਦੇ ਤਾਂ ਜੇ ਅੰਕੜੇ ਆਏ ਨੇ, 23 ਦੀ ਗੱਲ ਕਰੀਏ ਤਾਂ ਟ੍ਰੇਡ ਡੈਫਿਸਿਟ ਜਿਹੜਾ ਸੀ 41 ਬਿਲੀਅਨ USA, ਜਿਹੜਾ ਕਿ ਸਮਝ ਵਿੱਚ ਵੀ ਆਉਂਦਾ। USA ਦੇ ਵਿੱਚ ਖਪਤ ਜ਼ਿਆਦਾ ਹੈ, USA ਦੀ ਆਬਾਦੀ ਬਹੁਤ ਹੈ, 40 ਕਰੋੜ ਹੈ, ਕੈਨੇਡਾ ਦੀ 4 ਕਰੋੜ ਹੈ, ਤੇ ਜੇ ਟ੍ਰੇਡ ਡੈਫਿਸਿਟ ਹੈ ਤਾਂ ਗੱਲ ਉਹ ਅੰਡਰਸਟੈਂਡੇਬਲ ਹੈ। ਤੇ 100 ਬਿਲੀਅਨ ਉਹਨਾਂ ਨੇ ਕਿੱਥੋਂ ਲੈ ਲਿਆ? ਤੇ 100 ਬਿਲੀਅਨ ਦੀ ਰਕਮ ਉਹਨਾਂ ਨੇ ਕਿੱਥੋਂ ਲਈ? ਉਹਨਾਂ ਨੂੰ ਪੁੱਛਿਆ ਵੀ ਗਿਆ ਮੀਡੀਆ ਦੇ ਕੁਝ ਲੋਕਾਂ ਵੱਲੋਂ, ਪਰ ਉਹਨਾਂ ਦੇ ਆਫਿਸ ਨੇ ਕੁਝ ਨਹੀਂ ਦੱਸਿਆ ਕਿ 100 ਬਿਲੀਅਨ ਅਸੀਂ ਅੰਕੜਾ ਕਿੱਥੋਂ ਘੜਿਆ। ਤੇ ਹੁਣ ਉਹਨਾਂ ਨੇ ਇਹਨੂੰ 100 ਨੂੰ 200 ਬਣਾ ਲਿਆ ਕਿ 200 ਬਿਲੀਅਨ ਡਾਲਰ ਦੀ ਸਬਸਿਡੀ ਆ। ਉਹ ਕਹਿੰਦੇ 200 ਬਿਲੀਅਨ ਇਹਦਾ ਜਿਹੜਾ ਅਸੀਂ ਹੋਰ ਤੁਹਾਡੇ ਤੇ 25% ਲਾਉਣ ਦਾ ਸੋਚ ਰਹੇ ਹਾਂ, ਉਹ ਵੀ ਨਹੀਂ ਲਾਵਾਂਗੇ। ਨਾ ਤੁਹਾਨੂੰ ਆਪਣਾ ਨਾ ਚੀਨ ਤੋਂ ਡਰ ਹੋਏਗਾ, ਨਾ ਤੁਹਾਨੂੰ ਰੂਸ ਤੋਂ ਡਰ ਹੋਏਗਾ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਰਾਖੀ ਅਸੀਂ ਕਰਾਂਗੇ। ਤੇ ਇਹ ਦੋਵੇਂ ਜਿਹੜੀਆਂ ਚੀਜ਼ਾਂ ਨੇ ਨਾ, ਇਹ ਦੋਵੇਂ ਮੁਲਕ ਰਲ ਕੇ ਇੱਕ ਬਹੁਤ ਕਮਾਲ ਦਾ ਮੁਲਕ ਬਣ ਗਿਆ। ਇਹ ਤਾਜ਼ਾ ਗੱਲਾਂ ਨੇ। ਤੇ ਕੈਨੇਡਾ ਵਾਲੇ ਅੱਜ ਤੱਕ ਜਿਹੜੀ ਗੱਲ ਹੈ, ਉਹ ਦੱਬਵੀਂ ਆਵਾਜ਼ ਦੇ ਵਿੱਚ ਕਹਿੰਦੇ ਰਹੇ ਨੇ। ਜੇ ਕਿਸੇ ਨੇ ਮਾੜਾ ਮੋਟਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹ ਓਨਟੇਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕੀਤੀ ਸੀ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਸਾਡੇ ਵੱਲੋਂ ਬਿਜਲੀ ਜਾਂਦੀ ਹੈ, ਉਹ ਫਿਰ ਅਸੀਂ ਬੰਦ ਕਰ ਦੇਵਾਂਗੇ USA ਨੂੰ, ਤੇ ਟਰੰਪ ਨੇ ਤੁਰੰਤ ਕਹਿ ਦਿੱਤਾ, ਠੀਕ ਹੈ, ਜੇ ਤੁਸੀਂ ਬੰਦ ਕਰਨੀ ਹੈ ਤਾਂ ਕਰ ਦਿਓ। ਉਸ ਤੋਂ ਬਾਅਦ ਡਗ ਫੋਰਡ ਨੇ ਇੱਕ ਵਾਰੀ ਫਿਰ ਕਿਹਾ ਕਿ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਤੇ ਅਸੀਂ ਵੀ ਆਫਰ ਦਿੰਦੇ ਹਾਂ, ਅਲਾਸਕਾ ਸਾਨੂੰ ਦੇ ਦਿਓ, ਨਾਲ ਮਿਨੀਆਪੋਲਿਸ ਤੇ ਇੱਕ ਅੱਧਾ ਕੋਈ ਹੋਰ ਜਿਹੜਾ ਉਹ ਨਾਲ ਮਿਲ ਜਾਣਾ, ਅਸੀਂ ਉਹਦੀ ਕੀਮਤ ਦੇਣ ਨੂੰ ਤਿਆਰ ਆ। ਕੈਨੇਡਾ ਵਾਲੇ ਪੱਖੋਂ ਨਹੀਂ ਗੱਲ ਕੀਤੀ ਸੀ, ਬਹੁਤਾ ਖੁੱਲ੍ਹ ਕੇ ਉਹ ਵੀ ਨਹੀਂ ਬੋਲ ਰਿਹਾ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਪ੍ਰੋ ਟਰੰਪ ਸਟੈਂਡ ਥੋੜ੍ਹਾ ਜਿਹਾ ਲਿਆ ਹੋਇਆ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ। ਪਰ ਇਹ ਇਸ ਤੋਂ ਬਾਅਦ ਜਸਟਨ ਟਰੂਡੋ ਹੁਣੀ ਅਸਤੀਫਾ ਦੇਣ ਤੋਂ ਬਾਅਦ ਪਹਿਲੀ ਵਾਰੀ ਬੋਲੇ ਨੇ। ਪਹਿਲੀ ਵਾਰੀ। ਪਹਿਲੇ ਤੋਂ ਇਹੋ ਕਹਿੰਦੇ ਰਹੇ ਨੇ ਕਿ ਮਜ਼ਾਕ ਹੈ, ਮਜ਼ਾਕ ਹੈ, ਕੋਈ ਗੱਲ ਨਹੀਂ, ਉਹ ਮਜ਼ਾਕ ਵਿੱਚ ਇਹੋ ਜਿਹੀ ਗੱਲ ਕਰ ਰਹੇ ਨੇ। ਤੇ ਹੁਣ ਉਹਨਾਂ ਨੇ ਕਿਹਾ ਕਿ ਨਹੀਂ, ਬਿਲਕੁਲ ਨਹੀਂ, ਇਹ ਹੋ ਹੀ ਨਹੀਂ ਸਕਦਾ। ਕੈਨੇਡਾ ਦੇ ਵਿੱਚ ਉਹੜੀ ਇੰਗਲਿਸ਼ ਦੀ ਉਹਨਾਂ ਨੇ ਫਰੇਜ਼ ਵਰਤੀ ਹੈ, ਉਹਦੇ ਮੁਤਾਬਕ ਉਹਨਾਂ ਦਾ ਕਹਿਣਾ ਇਹ ਹੈ ਕਿ ਦੂਰ ਦੂਰ ਤੱਕ ਦਾ ਕੋਈ ਚਾਂਸ ਨਹੀਂ ਹੈ ਕਿ ਕੈਨੇਡਾ ਜਿਹੜਾ ਹੈ ਕਦੀ USA ਦਾ ਹਿੱਸਾ ਬਣ ਜਾਵੇਗਾ। ਸੋ ਜਸਟਨ ਟਰੂਡੋ ਹੋਣਾਂ ਦਾ ਇਹ ਬਿਆਨ ਹੈ, ਪਰ ਬਹੁਤ ਜ਼ਿਆਦਾ ਜਿਹੜਾ ਡੋਨਲਡ ਟਰੰਪ ਹੋਣਾਂ ਨੇ ਪ੍ਰੈਸ਼ਰ ਇਸ ਗੱਲ ਨੂੰ ਲੈ ਕੇ ਬਣਾ ਦਿੱਤਾ, ਇੱਕ ਜਿਹੜਾ ਮਾਹੌਲ ਜਿਹਾ ਬਣਾ ਦਿੱਤਾ, ਜਿਵੇਂ ਸਾਰੇ ਲੋਕਾਂ ਦਾ ਧਿਆਨ ਇੱਧਰ ਨੂੰ ਕਰ ਦਿੱਤਾ ਕਿ ਇਹ ਜਿਹੜਾ ਸਾਡੇ ਨਾਲ ਰਲ ਜਾਣ, ਸਾਡੇ ਨਾਲ ਰਲ ਜਾਣ। ਤੇ ਇੱਕ ਉਹ ਕਹਿੰਦੇ ਕਿ ਬਹੁਤੇ ਕੈਨੇਡੀਅਨ ਚਾਹੁੰਦੇ ਨੇ ਕਿ ਅਸੀਂ USA ਦੇ ਨਾਲ ਮਿਲ ਜਾਈਏ। ਖਾਸ ਗੱਲ ਇਹ ਹੈ ਕਿ ਇਹ ਅੰਕੜਾ ਉਹਨਾਂ ਨੇ ਕਿੱਥੋਂ ਲਿਆ, ਬੇਥਵੀਆਂ ਮਾਰਨ ਵਾਲੀ ਗੱਲ ਹੈ। ਜਿਵੇਂ 100 ਬਿਲੀਅਨ ਦਾ ਅੰਕੜਾ ਉਹਨਾਂ ਨੇ ਬਣਾ ਲਿਆ, ਇਹ ਅੰਕੜਾ ਵੀ ਉਹਨਾਂ ਨੇ ਪਤਾ ਨਹੀਂ ਕਿੱਥੋਂ ਲੈ ਲਿਆ। ਜਿਹੜਾ ਸਰਵੇਖਣ ਹੋਇਆ ਸੀ, 12-13% ਲੋਕਾਂ ਨੇ ਕਿਹਾ ਸੀ ਕਿ ਚਲੋ ਸਾਨੂੰ ਅਮਰੀਕਾ ਵੀ ਠੀਕ ਆ। ਸੋ ਇਹ ਹੈ ਡੋਨਲਡ ਟਰੰਪ ਦੀ ਗੱਲ, ਉਹਨਾਂ ਨੇ ਕਰ ਲਈਆਂ ਨੇ। ਪਰ ਜਿਹੜੇ ਅਮਰੀਕਾ ਦੇ ਇਸ ਵੇਲੇ ਰਾਸ਼ਟਰਪਤੀ ਜਿਹੜੇ, ਜਿਨ੍ਹਾਂ ਨੇ 20 ਤਰੀਕ ਤੋਂ ਗੱਦੀ ਤੋਂ ਲੱਥ ਜਾਣਾ, ਜੋ ਬਾਈਡਨ, ਉਹਨਾਂ ਨੇ ਜਸਟਨ ਟਰੂਡੋ ਹੋਣਾਂ ਦਾ ਸ਼ੁਕਰੀਆ ਕੀਤਾ, ਧੰਨਵਾਦ ਕੀਤਾ ਕਿ 10 ਸਾਲਾਂ ਦੇ ਵਿੱਚ ਤੁਸੀਂ ਇਹਨਾਂ ਦੋਵਾਂ ਦੇਸ਼ਾਂ ਨੂੰ ਬਿਹਤਰ ਬਣਾਇਆ ਔਰ ਸੇਫ ਪਲੇਸਿਸ ਨੇ ਤੇ ਤੁਹਾਡੇ ਵਰਗੇ ਲੋਕਾਂ ਕਰਕੇ ਦੁਨੀਆ ਅੱਗੇ ਨਾਲੋਂ ਬਿਹਤਰ ਹੈ।
ਜੀ।
ਇਹ ਉਹਨਾਂ ਦੇ ਲਫ਼ਜ਼ ਨੇ, ਉਹਨਾਂ ਦਾ ਸ਼ੁਕਰੀਆ ਕੀਤਾ। ਤੇ ਡੋਨਲਡ ਟਰੰਪ ਦਾ ਤਾਂ ਤੁਹਾਨੂੰ ਪਤਾ ਹੀ ਹੈ ਕੀ ਕੀ ਬੋਲਦੇ ਰਹਿੰਦੇ ਨੇ ਕ੍ਰਿਸਟੀਆ ਫਰੀਲੈਂਡ ਦੇ ਬਾਰੇ, ਆਪਣੇ ਜਸਟਨ ਟਰੂਡੋ ਦੇ ਬਾਰੇ।
ਹੂੰ ਹੂੰ ਹੂੰ
ਤੇ ਜੇ ਕੋਈ ਨਵਾਂ ਪ੍ਰਧਾਨ ਮੰਤਰੀ ਬਣੇਗਾ ਤੇ ਪਤਾ ਨਹੀਂ ਉਹਦੇ ਬਾਰੇ ਵੀ ਕੀ ਬੋਲਣਗੇ।
ਜੀ।